ਉਹ ਸੰਤ ਲੂਲੋਂ ਵਾਲੇ ਹੁੰਦੇ ਹਰਦੇਵ ਸਿੰਘ ਹੋਣੀ ਆ, ਪ੍ਰੇਮੀ ਉਹਨਾਂ ਦੇ ਜਿਹੜੇ ਬੈਠੇ ਆ ਆਪਣੇ ਲੂਲੋਂ ਵਾਲਿਆਂ ਦੇ, ਉਹ ਇੱਥੇ ਦੀਵਾਨ ਲੱਗਦੇ ਹੁੰਦੇ ਉਹਨਾਂ ਦੇ। ਉਹ ਕਹਿੰਦੇ ਭਾਈ ਮੈਂ ਗਿਆ ਦੀਵਾਨ ਲਾਉਣ, ਕਹਿੰਦੇ ਸੇਵਾ ਸੂਵਾ ਕੋਈ ਦਿੱਤੀ ਨਹੀਂ, ਸਰੋਪਾ ਹੀ ਪਾਤਾ। ਉਹ ਸਰੋਪਾ ਲੈ ਕੇ ਗਾਂਹ ਪੈਟਰੋਲ ਪੰਪ ਤੇ ਗਿਆ, ਕਹਿੰਦੇ ਟੈਂਕੀ ਫੁੱਲ ਕਰ ਦੇ। ਉਹਨਾਂ ਨੇ ਟੈਂਕੀ ਫੁੱਲ ਕਰਤੀ, ਸਰੋਪਾ ਟੈਂਕ ਉਹਦੇ ਗਲ 'ਚ ਪਾਤਾ ਪੈਟਰੋਲ ਪੰਪ ਵਾਲੇ ਦੇ। ਉਹ ਪੈਟਰੋਲ ਪੰਪ ਵਾਲੇ ਦੇ ਗਲ 'ਚ ਪਾਇਆ ਸਰੋਪਾ। ਉਹ ਕਹਿੰਦੇ ਐ ਨਹੀਂ ਬਾਬਾ ਜੀ ਪੈਸੇ ਕੱਢੋ। ਕਹਿੰਦੇ ਬਹਿ ਗੱਡੀ 'ਚ। ਗੱਡੀ 'ਚ ਬਹਾ ਲਿਆ, ਪ੍ਰਬੰਧਕਾਂ ਕੋਲ ਲੈ ਗਏ। ਇਹ ਗੁਰਮੁਖੋ ਤੁਹਾਡਾ ਸਰੋਪਾ ਚੱਲਦਾ ਨਹੀਂ ਐ। ਗੱਜ ਕੇ ਆਖੋ ਸਤ, ਇਹ ਨਹੀਂ ਚੱਲਦਾ ਹੁਣ। ਹੈ ਬਈ ਆ ਪੈਟਰੋਲ ਪੰਪ ਵਾਲਾ ਨਹੀਂ ਲੈਂਦਾ।